ਬਸ ਅਸੀਂ ਤਾਂ ਜਾ ਕੇ ਵੇਖਿਆ ਵੀ ਉਹਨਾਂ ਫਾਹ ਲੈ ਲਿਆ ਤੇ ਬਸ ਪੂਰੇ ਹੋ ਗਏ ਨੇ।
ਕੀ ਮੁੰਡੇ ਦਾ ਨਾਮ ਕੀ ਸੀ, ਕਿੰਨੀ ਕੁ ਉਮਰ ਸੀ ਮੁੰਡੇ ਦੀ?
25 ਸਾਲ ਦਾ ਮੁੰਡਾ ਆ।
ਹਾਂਜੀ, ਸ਼ੁਰੂ ਤੋਂ ਇੱਥੇ ਰਹਿੰਦਾ ਸੀ ਮੁੰਡਾ?
ਇੱਥੇ ਰਹੇ ਨਹੀਂ, ਪਹਿਲਾਂ ਛੋਟੇ ਹੁੰਦਿਆਂ ਦਾ ਨਹੀਂ ਮੈਨੂੰ ਪਤਾ ਹੈਗਾ ਵੀ ਇੱਥੇ ਰਹਿੰਦੇ ਸੀ ਕਿ ਨਹੀਂ ਰਹਿੰਦੇ, ਪਿੰਡ ਰਹਿੰਦੇ ਸੀ ਹਿਮਾਚਲ ਵਾਲੇ ਪਾਸੇ।
ਪਤਾ ਲੱਗਾ ਘਰ ਤੁਸੀਂ ਲਾਗੇ ਲਾਗੇ ਛਾਗੇ ਰਹਿੰਦੇ ਇਹਨਾਂ ਦੇ?
ਅਸੀਂ ਤਾਂ ਦੁਕਾਨ ਕਰਨੇ ਭਰਾਵਾ, ਅਸੀਂ ਰਹਿੰਦੇ ਨਹੀਂ ਇੱਥੇ।
ਨਹੀਂ, ਇਹਦੇ ਲਾਗੇ ਤੇ ਤੁਹਾਨੂੰ ਕੀ ਪਤਾ ਲੱਗਾ ਕੋਈ ਕਾਰਨ ਕੀ ਕਿਉਂ?
ਕਾਰਨ ਉਹਨਾਂ ਦੇ ਉਹ ਕਹਿੰਦੇ ਮੋਬਾਈਲ 'ਚ ਜੋ ਕੁਛ ਹੈਗਾ ਉਹ ਉਹਨਾਂ ਦੇ ਹੈਗਾ, ਬਾਕੀ ਉੱਦਾਂ ਨਹੀਂ ਸਾਨੂੰ ਕੋਈ ਵੀ ਪਤਾ।
ਕਿੰਨੇ ਕੁ ਸਾਲ ਦਾ ਹੈਗਾ?
25 ਸਾਲ ਦਾ।
ਅੱਜ ਕਪਲ ਕੁਮਾਰ ਨਾਮ ਦਾ ਲੜਕਾ, 22 ਸਾਲ ਉਮਰ ਆ, ਉਹਨੇ ਆਪਣੇ ਛੱਤ ਵਾਲੇ ਪੱਖੇ ਨਾਲ ਚਾਦਰ ਨਾਲ ਫਾਹਾ ਲੈ ਲਿਆ। ਉਸ ਸੰਬੰਧੀ ਦੇ ਵਾਰਸਾਂ ਦੇ ਬਿਆਨ ਕਲਮਬੰਦ ਕਰਾ ਰਹੇ ਤੇ ਵਾਰਸ ਆ ਰਹੇ ਨੇ, ਉਹ ਗਏ ਨੇ ਹਿਮਾਚਲ ਉਹਨੇ, ਉਹ ਜੋ ਆ ਕੇ ਬਿਆਨ ਲਿਖਾਉਣਗੇ ਮੁਤਾਬਕ ਕਰ ਦੇਣਗੇ।
ਸਰ, ਕੋਈ ਕਾਰਨ ਪਤਾ ਲੱਗਾ, ਕੀ ਕਾਰਨ ਕੀ ਸੀ?
ਅਜੇ ਕੋਈ ਨਹੀਂ, ਉਹਦੇ ਵਾਰਸ ਹੀ ਆ ਕੇ ਦੱਸਣਗੇ ਨਾ, ਉਹ ਇਕੱਲਾ ਰਹਿੰਦਾ।
ਸਰ, ਕੰਮ ਕੀ ਕਰਦਾ ਸੀ ਮੁੰਡਾ ਜੀ?
ਇਹ ਇਲੈਕਟ੍ਰੀਸ਼ਨ ਦਾ ਕੰਮ ਕਰਦਾ।
ਹਾਂਜੀ, ਤੇ ਕਿੰਨੇ ਵਜੇ ਸੁਸਾਈਡ ਸਵੇਰੇ ਕੀਤਾ ਕਿ ਰਾਤੀ ਕੀਤਾ, ਕੁਝ ਪਤਾ ਲੱਗਾ?
ਤੇ ਸਾਨੂੰ ਦੁਪਹਿਰੇ 12 ਕੋਈ ਇਨਫੋਰਮੇਸ਼ਨ ਮਿਲੀ ਆ।
ਅੱਛਾ ਜੀ, ਤੇ ਕੁਝ ਹੋਰ ਕੋਈ ਕਾਰਨ ਕੋਈ?
ਹਾਂਜੀ, ਉਹ ਤੋਂ ਅਜੇ ਕੋਈ ਸਾਹਮਣੇ ਨਹੀਂ ਆਇਆ, ਬਾਕੀ ਆਪਾਂ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੀਨੀਅਰ ਅਫਸਰ ਸਾਰੇ ਦੀ ਤਸਦੀਕ ਕਰ ਰਹੇ।
ਸਰ, ਡੈੱਡ ਬੋਡੀ ਪੋਸਟਮਾਰਟਮ ਤੇ ਭੇਜੀ ਗਈ ਤੁਹਾਡੇ?
ਭੇਜੀ ਜਾ ਰਹੀ ਹੈ ਉੱਥੋਂ, ਉਸ ਤੋਂ ਬਾਅਦ ਜੋ ਪੋਸਟਮਾਰਟਮ ਚ ਆਇਆ ਅਗਲੀ ਕਾਰਵਾਈ ਕੀਤੀ।
ਸਰ, ਜੋ ਪਰਿਵਾਰ ਬਿਆਨ ਦੇਣਗੇ ਤੇ ਕਾਰਵਾਈ ਕੀਤੀ ਜਾਏਗੀ।
ਬਿਲਕੁਲ ਕੀਤੀ।